ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਅਸੀਂ ਤੁਸੀਂ ਸਾਰੇ ਮਨੁੱਖ ਲੇਜ਼ੀ ਹੁੰਦੇ ਜਾ ਰਹੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਹਰੇਕ ਕੰਮ ਸੌਖੇ ਤਰੀਕੇ ਨਾਲ ਹੋ ਜਾਵੇ ਅਤੇ ਸਾਨੂੰ ਬਹੁਤਾ ਜ਼ਿਆਦਾ ਐਫਰਟ ਨਾ ਕਰਨਾ ਪਵੇ। ਇਸੇ ਕਰਕੇ ਸਾਡੀ ਸਹੂਲਤ ਦੇ ਲਈ ਜਿਹੜੀ ਚੀਜ਼ਾਂ ਅਸੀਂ ਵਰਤਦੇ ਹਾਂ, ਉਹਨਾਂ ਦੇ ਵਿੱਚ ਰਿਮੋਟ ਆ ਚੁੱਕੇ ਨੇ। ਅਸੀਂ ਰਿਮੋਟ ਦੇ ਸਹਾਰੇ ਵੱਖ-ਵੱਖ ਚੀਜ਼ਾਂ ਨੂੰ ਚਲਾਉਂਦੇ ਹਾਂ ਅਤੇ ਬੰਦ ਕਰ ਦਿੰਦੇ ਹਾਂ, ਲੇਕਿਨ ਕਿਤੇ ਨਾ ਕਿਤੇ ਇਹ ਰਿਮੋਟ ਸਾਨੂੰ ਥੋੜ੍ਹੇ ਜਿਹੇ ਮਹਿੰਗੇ ਹੀ ਪੈ ਜਾਂਦੇ ਨੇ। ਅੱਜ ਕੱਲ੍ਹ ਗਰਮੀ ਦੇ ਮੌਸਮ ਦੇ ਵਿੱਚ ਅਸੀਂ ਏਸੀ ਦੀ ਵਰਤੋਂ ਕਰਦੇ ਹਾਂ ਅਤੇ ਏਸੀ ਵੀ ਰਿਮੋਟ ਦੇ ਦੁਆਰਾ ਹੀ ਆਪਾਂ ਚਲਾਉਂਦੇ ਹਾਂ ਅਤੇ ਬੰਦ ਕਰਦੇ ਹਾਂ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਏਸੀ ਨੂੰ ਬੰਦ ਕਰਨ ਦਾ ਸਹੀ ਤਰੀਕਾ ਕੀ ਹੈ? ਕੀ ਏਸੀ ਨੂੰ ਰਿਮੋਟ ਨਾਲ ਬੰਦ ਕਰ ਦੇਣਾ ਸਹੀ ਤਰੀਕਾ ਹੈ ਜਾਂ ਫਿਰ ਏਸੀ ਨੂੰ ਬਿਜਲੀ ਦੇ ਸਵਿੱਚ ਦੇ ਨਾਲ ਬੰਦ ਕਰਨਾ ਹੀ ਸਹੀ ਤਰੀਕਾ ਹੈ? ਅੱਜ ਅਸੀਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਕਿ ਕੀ ਏਸੀ ਨੂੰ ਰਿਮੋਟ ਦੇ ਨਾਲ ਬੰਦ ਕਰਨਾ ਸਹੀ ਹੈ ਜਾਂ ਫਿਰ ਏਸੀ ਨੂੰ ਬਿਜਲੀ ਦੇ ਸਵਿੱਚ ਦੇ ਨਾਲ ਬੰਦ ਕਰਨਾ ਸਹੀ ਹੈ ਅਤੇ ਕਿਹੜੇ ਤਰੀਕੇ ਦੇ ਨਾਲ ਸਾਡੀ ਬਿਜਲੀ ਦੀ ਵੀ ਬੱਚਤ ਹੋ ਸਕਦੀ ਹੈ ਅਤੇ ਹੋਰ ਕਿਸੇ ਪ੍ਰਕਾਰ ਦੇ ਸਾਡੇ ਨੁਕਸਾਨ ਤੋਂ ਅਸੀਂ ਬਚ ਸਕਦੇ ਹਾਂ। ਦੋਸਤੋ, ਅਸੀਂ ਕਰਦੇ ਕੀ ਹਾਂ? ਜਦੋਂ ਏਸੀ ਅਸੀਂ ਬੰਦ ਕਰਨਾ ਹੁੰਦਾ ਹੈ, ਸਾਨੂੰ ਲੱਗਦਾ ਕਿ ਅਸੀਂ ਹੁਣ ਏਸੀ ਦੀ ਸਾਨੂੰ ਜ਼ਰੂਰਤ ਨਹੀਂ, ਤਾਂ ਅਸੀਂ ਰਿਮੋਟ ਚੱਕਦੇ ਹਾਂ ਅਤੇ ਏਸੀ ਨੂੰ ਬੰਦ ਕਰ ਦਿੰਦੇ ਹਾਂ। ਇਸੇ ਤਰ੍ਹਾਂ ਅਸੀਂ ਜਦੋਂ ਰਾਤ ਨੂੰ ਸੌਂ ਕੇ ਉੱਠ ਉੱਠਦੇ ਹਾਂ ਤਾਂ ਸਵੇਰੇ ਵੇਲੇ ਕਈ ਵਾਰੀ ਸਾਨੂੰ ਲੱਗਦਾ ਕਿ ਕਮਰਾ ਜ਼ਿਆਦਾ ਠੰਡਾ ਹੋ ਗਿਆ, ਤਾਂ ਆਪਾਂ ਏਸੀ ਨੂੰ ਰਿਮੋਟ ਦੇ ਰਾਹੀਂ ਬੰਦ ਕਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਏਸੀ ਨੂੰ ਬਿਜਲੀ ਦੇ ਸੁੱਚ ਤੋਂ ਬੰਦ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਕਈ ਵਾਰ ਤਾਂ ਸਾਡਾ ਲੇਜ਼ੀਪਨ ਇੰਨਾ ਹੁੰਦਾ ਹੈ ਕਿ ਸਾਰਾ ਸਾਰਾ ਦਿਨ ਏਸੀ ਦਾ ਬਿਜਲੀ ਵਾਲਾ ਸੁੱਚ ਔਨ ਰਹਿੰਦਾ ਹੈ ਅਤੇ ਫਿਰ ਦੁਬਾਰਾ ਜਦੋਂ ਜ਼ਰੂਰਤ ਹੁੰਦੀ ਹੈ, ਅਸੀਂ ਰਿਮੋਟ ਤੋਂ ਹੀ ਏਸੀ ਨੂੰ ਚਾਲੂ ਕਰ ਲੈਂਦੇ ਹਾਂ। ਲੇਕਿਨ ਕਿਤੇ ਨਾ ਕਿਤੇ ਇਹ ਤਰੀਕਾ ਸਾਨੂੰ ਮਹਿੰਗਾ ਪੈ ਸਕਦਾ ਹੈ ਅਤੇ ਇਹ ਤਰੀਕਾ ਸਹੀ ਨਹੀਂ ਹੈ। ਪਹਿਲਾਂ ਤਾਂ ਆਪਾਂ ਏਸੀ ਨੂੰ ਬੰਦ ਕਰਨ ਦਾ ਸਹੀ ਤਰੀਕਾ ਜਾਣ ਲੈਂਦੇ ਹਾਂ। ਵੱਖ-ਵੱਖ ਮਾਹਰਾਂ ਦੇ ਮੁਤਾਬਕ ਏਸੀ ਨੂੰ ਬੰਦ ਕਰਨ ਦਾ ਸਹੀ ਤਰੀਕਾ ਇਹੀ ਹੈ ਕਿ ਸਭ ਤੋਂ ਪਹਿਲਾਂ ਤਾਂ ਏਸੀ ਨੂੰ ਰਿਮੋਟ ਤੋਂ ਬੰਦ ਕਰ ਦਿੱਤਾ ਜਾਵੇ ਅਤੇ ਉਸ ਤੋਂ ਬਾਅਦ ਫੌਰਨ ਤੁਰੰਤ ਜਾ ਕੇ ਏਸੀ ਦਾ ਬਿਜਲੀ ਦਾ ਸੁੱਚ ਵੀ ਬੰਦ ਕਰ ਦਿੱਤਾ ਜਾਵੇ। ਹੁਣ ਇੱਥੇ ਸਵਾਲ ਪੈਦਾ ਹੁੰਦਾ ਕਿ ਏਸੀ ਨੂੰ ਬੰਦ ਕਰਨ ਦਾ ਸਹੀ ਤਰੀਕਾ ਤਾਂ ਇਹੀ ਹੈ, ਲੇਕਿਨ ਜੇਕਰ ਅਸੀਂ ਰਿਮੋਟ ਤੋਂ ਏਸੀ ਨੂੰ ਬੰਦ ਕਰ ਦਿੱਤਾ ਹੈ ਤਾਂ ਫਿਰ ਬਿਜਲੀ ਦਾ ਸੁੱਚ ਬੰਦ ਕਰਨ ਦੀ ਜ਼ਰੂਰਤ ਕਿਆ ਹੈ? ਦੋਸਤੋ, ਇਸ ਦਾ ਜਵਾਬ ਇਹੀ ਹੈ, ਜੇਕਰ ਅਸੀਂ ਏਸੀ ਨੂੰ ਰਿਮੋਟ ਤੋਂ ਬੰਦ ਕਰ ਦਿੰਦੇ ਹਾਂ, ਕੇਵਲ ਰਿਮੋਟ ਤੋਂ ਬੰਦ ਕਰ ਦਿੰਦੇ ਹਾਂ ਅਤੇ ਬਿਜਲੀ ਦਾ ਸੁੱਚ ਬੰਦ ਨਹੀਂ ਕਰਦੇ, ਤਾਂ ਏਸੀ ਦੇ ਇੱਕ ਯੂਨਿਟ ਦੇ ਵਿੱਚ ਜਾਂ ਫਿਰ ਆਪਾਂ ਕਹੀਏ ਕਿ ਅੱਧੇ ਹਿੱਸੇ ਦੇ ਵਿੱਚ ਬਿਜਲੀ ਦਾ ਪ੍ਰਵਾਹ ਹੁੰਦਾ ਰਹਿੰਦਾ, ਬਿਜਲੀ ਜਾਂਦੀ ਰਹਿੰਦੀ ਹੈ, ਜਿਸ ਦੇ ਨਾਲ ਬਿਜਲੀ ਦੀ ਖਪਤ ਹੁੰਦੀ ਰਹਿੰਦੀ ਹੈ ਅਤੇ ਕਈ ਵਾਰ ਇਹ ਬਿਜਲੀ ਦੀ ਖਪਤ ਕੁੱਲ ਮਿਲਾ ਕੇ ਸਾਨੂੰ ਮਹੀਨੇ ਤੋਂ ਬਾਅਦ ਥੋੜ੍ਹੀ ਜਿਹੀ ਮਹਿੰਗੀ ਪੈ ਸਕਦੀ ਹੈ। ਦੂਸਰਾ ਵੱਡਾ ਕਾਰਨ ਇਹ ਹੈ ਕਿ ਏਸੀ ਦੇ ਅੱਧੇ ਹਿੱਸੇ ਦੇ ਵਿੱਚ, ਇੱਕ ਯੂਨਿਟ ਦੇ ਵਿੱਚ ਜੇਕਰ ਬਿਜਲੀ ਜਾ ਰਹੀ ਹੈ ਤਾਂ ਫਿਰ ਉਹ ਸਟੈਂਡ ਬਾਈ ਮੋਡ ਦੇ ਉੱਪਰ ਵੀ ਉਹ ਰਨਿੰਗ ਪੋਜੀਸ਼ਨ ਦੇ ਵਿੱਚ ਮੰਨਿਆ ਜਾਂਦਾ ਹੈ ਅਤੇ ਉਸ ਦੀ ਲਾਈਫ ਵੀ ਘਟਦੀ ਹੈ ਅਤੇ ਸਰਵਿਸ ਕਰਵਾਉਣ ਦੀ ਵੀ ਜਲਦੀ ਜ਼ਰੂਰਤ ਪੈ ਸਕਦੀ ਹੈ, ਜਿਸ ਕਰਕੇ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਆਰਥਿਕ ਨੁਕਸਾਨ ਵੀ ਹੋ ਸਕਦਾ ਹੈ। ਹੁਣ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਏਸੀ ਨੂੰ ਜਦੋਂ ਅਸੀਂ ਰਿਮੋਟ ਤੋਂ ਬੰਦ ਕਰ ਦਿੰਦੇ ਹਾਂ ਤਾਂ ਬਿਲਕੁਲ ਆਵਾਜ਼ ਆਣੀ ਬੰਦ ਹੋ ਚੁੱਕੀ ਹੁੰਦੀ ਹੈ। ਦੋਸਤੋ, ਆਵਾਜ਼ ਆਣੀ ਬੰਦ ਹੋ ਚੁੱਕੀ ਹੁੰਦੀ ਹੈ, ਲੇਕਿਨ ਬਿਜਲੀ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ। ਜੇਕਰ ਅਸੀਂ ਬਾਹਰ ਵਾਲੇ ਯੂਨਿਟ ਦੀ ਗੱਲ ਕਰ ਲਈਏ, ਸਪਲਿਟ ਏਸੀ ਦੀ ਗੱਲ ਕਰ ਲਈਏ, ਤਾਂ ਕਈ ਵਾਰੀ ਬਾਹਰ ਵਾਲਾ ਯੂਨਿਟ ਚੱਲਦਾ ਵੀ ਰਹਿ ਸਕਦਾ ਹੈ, ਕਿਉਂਕਿ ਏਸੀ ਦੇ ਵਿੱਚ ਜਦੋਂ ਅਸੀਂ ਰਿਮੋਟ ਤੋਂ ਏਸੀ ਨੂੰ ਬੰਦ ਕਰ ਦਿੰਦੇ ਹਾਂ ਤਾਂ ਏਸੀ ਦੇ ਅੰਦਰ ਲੱਗੀ ਹੋਈ ਇੱਕ ਰਿਲੇ ਜੋ ਬਾਹਰ ਵਾਲੇ ਯੂਨਿਟ ਨੂੰ ਵੀ ਬੰਦ ਕਰ ਦਿੰਦੀ ਹੈ, ਕਈ ਵਾਰ ਉਹ ਰਿਲੇ ਸੁੱਚ ਖਰਾਬ ਹੋ ਚੁੱਕਾ ਹੁੰਦਾ ਹੈ ਅਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਅਤੇ ਬਾਹਰ ਵਾਲਾ ਯੂਨਿਟ ਚੱਲਦਾ ਰਹਿੰਦਾ ਹੈ, ਜਿਸ ਦੇ ਨਾਲ ਬਿਜਲੀ ਦੀ ਵਧੇਰੇ ਖਪਤ ਹੋ ਸਕਦੀ ਹੈ।
ਸੋ ਦੋਸਤੋ, ਏਸੀ ਨੂੰ ਬੰਦ ਕਰਨ ਦਾ ਸਹੀ ਤਰੀਕਾ, ਪਹਿਲਾਂ ਏਸੀ ਨੂੰ ਰਿਮੋਟ ਤੋਂ ਬੰਦ ਕਰ ਦਿੱਤਾ ਜਾਵੇ ਤੇ ਫਿਰ ਉਸ ਤੋਂ ਬਾਅਦ ਬਿਜਲੀ ਦਾ ਸੁੱਚ ਵੀ ਤੁਰੰਤ ਬੰਦ ਕਰ ਦਿੱਤਾ ਜਾਵੇ, ਤਾਂ ਕਿ ਏਸੀ ਪੂਰਨ ਰੂਪ ਦੇ ਵਿੱਚ ਬੰਦ ਹੋ ਜਾਵੇ ਅਤੇ ਬਿਜਲੀ ਦੀ ਖਪਤ ਕਰਨੀ ਬੰਦ ਕਰ ਦੇਵੇ। ਇਸ ਤਰ੍ਹਾਂ ਏਸੀ ਦੀ ਲਾਈਫ ਵੀ ਬਣੀ ਰਹੇਗੀ ਅਤੇ ਤੁਹਾਡੀ ਬਿਜਲੀ ਦੀ ਖਪਤ ਵੀ ਜ਼ਿਆਦਾ ਨਹੀਂ ਹੋਵੇਗੀ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਭਰਪੂਰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ Bai G Punjabi ਨੂੰ ਲਾਈਕ, ਫੋਲੋ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ Bai G Punjabi. ਧੰਨਵਾਦ ਜੀ।